ਚਲੋ ਜੀ, ਆਪਾਂ ਅੱਜ ਬਣਾਉਂਦੇ ਹਾਂ ਚੂਰੀ ਬੇਟੀ ਦੇ ਲੰਚ ਬਾਕਸ ਵਾਸਤੇ। ਕਣਕ ਦੀ ਰੋਟੀ ਦੀ ਸ਼ੱਕਰ, ਦੇਸੀ ਘਿਓ ਵਿੱਚ ਡਰਾਈ ਫਰੂਟ ਦਾ ਬਰਾਦਾ ਪਾ ਕੇ ਮੈਂ ਚੂਰੀ ਬਣਾਈ ਹੈ। ਚਾਰ ਮੈਂ ਲੈ ਲਈਆਂ ਰੋਟੀਆਂ, ਥੋੜ੍ਹੀਆਂ ਮੋਟੀਆਂ ਬਣਾਈਆਂ ਤੀਆਂ, ਔਰ ਉਸ ਤੋਂ ਬਾਅਦ ਉਹਦੇ ਵਿੱਚ ਮੈਂ ਪਾ ਲਿਆ ਪਾ ਲਈ ਸ਼ੱਕਰ, ਛੇ ਚਮਚ ਭਰ ਕੇ ਸ਼ੱਕਰ ਦੇ, ਛੇ ਚਮਚ ਹੀ ਦੇਸੀ ਘਿਓ ਦੇ, ਔਰ ਦੋ ਚਮਚ ਹੈ ਜਿਹੜੇ ਉਹ ਡਰਾਈ ਫਰੂਟ ਦਾ ਮਿਕਸ ਕੀਤਾ ਹੋਇਆ, ਗ੍ਰਾਈਂਡ ਕਰਿਆ ਹੋਇਆ ਮਿਕਸੀ ਦੇ ਵਿੱਚ, ਉਹ ਪਾਇਆ ਚੂਰਾ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਸਲ ਲੈਣਾ। ਥੋੜ੍ਹਾ ਜਿਹਾ ਜ਼ੋਰ ਟਾਈਮ ਲੱਗਦਾ ਕਿਉਂਕਿ ਸਾਰਾ ਕੁਛ ਮਿਕਸ, ਪਤਾ ਨਹੀਂ ਲੱਗਦਾ ਵੀ ਇਹ ਚੂਰੀ ਹੈ ਕੀ ਹੈ। ਲੱਡੂ ਬਣਾ ਲੈਣੇ ਆ ਛੋਟੇ ਛੋਟੇ। ਬੇਟੀ ਮੈਨੂੰ ਵਾਰ-ਵਾਰ ਪੁੱਛ ਰਹੀ ਸੀ, ਮੰਮਾ ਤੁਸੀਂ ਕਿਆ ਪਾਇਆ, ਕਿਆ ਪਾਇਆ, ਬਟ ਮੈਂ ਨਹੀਂ ਦੱਸਿਆ ਵੀ ਮੈਂ ਇਹਦੇ ਵਿੱਚ ਡਰਾਈ ਫਰੂਟ ਪਾਇਆ। ਤੁਸੀਂ ਥੋੜ੍ਹਾ ਜਿਹਾ ਟੇਸਟ ਦੇਣ ਦੇ ਲਈ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਆ, ਸੌਂਫ ਪਾ ਲਓ, ਕੁਛ ਵੀ ਪਾ ਲਓ, ਤਾਂ ਕਿ ਬੱਚਿਆਂ ਦੇ ਅੰਦਰ ਕੁਛ ਹੈਲਦੀ ਜਾਵੇ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਇੱਕ ਲੰਚ ਬਾਕਸ ਆਈਡੀਆ ਤੁਸੀਂ ਬਣਾ ਸਕਦੇ। ਇੱਕ ਟਾਈਮ 'ਤੇ ਤੁਸੀਂ ਤੁਸੀਂ ਬ੍ਰੇਕਫਾਸਟ, ਲੰਚ, ਬ੍ਰੇਕਫਾਸਟ ਸਕਿਪ ਕਰਕੇ ਜਾਂ ਡਿਨਰ ਸਕਿਪ ਕਰਕੇ ਤੁਸੀਂ ਇਹ ਚੀਜ਼ ਵੀ ਲੈ ਸਕਦੇ ਆ। ਹੈਲਦੀ ਵੀ ਹੈ ਔਰ ਲਾਈਟ ਵੀ ਹੈ ਔਰ ਡਾਈਜੈਸਟ ਵੀ ਹੋ ਜਾਂਦੀ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੱਕੀ ਦੇ ਆਟੇ ਦੀ ਬਣਾ ਲਓ, ਕਣਕ ਦੇ ਆਟੇ ਦੀ ਬਣਾ ਲਓ, ਕਿਵੇਂ ਵੀ ਬਣਾਉਣੀ ਹੈ। ਸਾਰਿਆਂ ਨੂੰ ਪਿਆਰ ਭਰੀ।